ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਪੈਂਚਾਵਾਲੀ ਵਿੱਚ ਗੰਦੇ ਪਾਣੀ ਦੀ ਨਿਕਾਸੀ ਲਈ ਬਣੇ ਛੱਪੜ ਦੇ ਕੰਮ ਵਿੱਚ ਉਸ ਵੇਲੇ ਰੌਲਾ ਪੈ ਗਿਆ ਜਦ ਛੱਪੜ ਦੇ ਨਾਲ ਬਣੀਆਂ ਦੁਕਾਨਾਂ ਦੇ ਨਾਲੋਂ ਨੀਂਹ ਪੱਟੀ ਜਾਣ ਲੱਗੀ ਤਾਂ ਦੁਕਾਨਦਾਰਾਂ ਵੱਲੋਂ ਰੌਲਾ ਪਾਇਆ ਗਿਆ ਅਤੇ ਕਿਹਾ ਗਿਆ ਕਿ ਮਾਨਯੋਗ ਕੋਰਟ ਦੇ ਹੁਕਮਾਂ ਦੇ ਮੁਤਾਬਕ ਡਿਗਰੀ ਉਹਨਾਂ ਦੇ ਹੱਕ ਵਿੱਚ ਹੈ ਅਤੇ ਦੁਕਾਨਾਂ ਬਣੀਆਂ ਹੋਈਆਂ ਹਨ ਅਤੇ ਛੱਪੜ ਦੀ ਸਾਫ਼ ਸਫਾਈ ਦੇ ਬਹਾਨੇ ਨਾਲ ਉਹਨਾਂ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਰਾਜਨੀਤੀ ਦਾ ਨਿਸ਼ਾਨ ਬਣਾਇਆ ਜਾ ਰਿਹਾ ਹੈ। ਕ- ਵਿਕਾਸ ਪਿੰਡ ਦੇ ਲਈ ਉਹ ਨਹੀਂ ਰੋਕਦੇ, ਪਿੰਡ ਦਾ ਵਿਕਾਸ ਹੋਣਾ ਵੀ ਚਾਹੀਦਾ ਹੈ, ਇਸ ਲਈ ਛੱਪੜ ਦੀ ਸਫਾਈ ਵੀ ਹੋਣੀ ਚਾਹੀਦੀ ਹੈ ਅਤੇ ਨ- ਨਵੇਂ ਮਾਡਲ ਤਹਿਤ ਇੱਥੇ ਗੰਦੇ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਵੀ ਹੋਣਾ ਚਾਹੀਦਾ ਹੈ। ਪਰ ਉਹਨਾਂ ਦੀਆਂ ਦੁਕਾਨਾਂ ਦਾ ਜੇਕਰ ਕੋਈ ਨੁਕਸਾਨ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਕੌਣ ਹੈ? ਇਹ ਕਹਿਣਾ ਹੈ ਇਹ ਦੁਕਾਨਦਾਰਾਂ ਦਾ। ਇਸ ਸਬੰਧ ਵਿੱਚ ਪਿੰਡ ਦੇ ਸਰਪੰਚ ਅਤੇ ਪੰਚਾਇਤ ਦਾ ਕਹਿਣਾ ਹੈ ਵੀ ਪਿੰਡ ਦੇ ਵਿਕਾਸ ਲਈ ਇਹ ਕੰਮ ਕਰਾਇਆ ਜਾ ਰਿਹਾ ਹੈ ਅਤੇ ਪਿੰਡ ਦੇ ਵਿਕਾਸ ਨੂੰ ਮੁੱਖ ਰੱਖ ਕੇ ਇਹ ਕੰਮ ਹੋਵੇਗਾ। ਇਸ ਮੌਕੇ ਪੰਚਾਇਤ ਸੈਕਟਰੀ ਸੰਦੀਪ ਕੁਮਾਰ ਨੇ ਕਿਹਾ ਵੀ ਨਵੇਂ ਮਾਡਲ ਥਾਪਰ ਮਾਡਲ ਦੇ ਤਹਿਤ ਗੰਦੇ ਪਾਣੀ ਦੇ ਨਿਕਾਸੀ ਦੇ ਪਿੰਡ ਦੇ ਹੱਲ ਲਈ ਇੱਥੇ ਕੰਮ ਕੀਤਾ ਜਾ ਰਿਹਾ ਹੈ ਅਤੇ ਡੀ ਮਾਨਯੋਗ ਡੀਸੀ ਦੇ ਹੁਕਮਾਂ ਅਨੁਸਾਰ ਕੰਮ ਚੱਲ ਰਿਹਾ ਹੈ, ਪਰ ਫਿਰ ਵੀ ਜੇਕਰ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਇਸ ਦੀ ਨਿਸ਼ਾਨਦੇਹੀ ਸਵੇਰੇ ਪਟਵਾਰੀ ਨੂੰ ਐਪਲੀਕੇਸ਼ਨ ਦੇ ਕੇ ਤਹਿਸੀਲਦਾਰ ਦੇ ਜ਼ਰੀਏ ਕਰਾਈ ਜਾਵੇਗੀ ਅਤੇ ਨਿਸ਼ਾਨਦੇਹੀ ਦੇ ਮੁਤਾਬਕ ਹੀ ਕੰਮ ਹੋਊਗਾ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਖਬਰ ਵੇਖੋ।
ਸ਼ਿੰਦਰਪਾਲ।
ਸ਼ਿੰਦਰਪਾਲ ਜੀ, ਕੀ ਮੁੱਦਾ ਹੈ?
ਮੁੱਦਾ ਵੀਰ ਜੀ ਇਹ ਹੈ, ਛੱਪੜ ਦਾ ਕੋਈ ਕੰਮ ਕਰਾ ਰਹੀ ਪੰਚਾਇਤ ਕਰਾ ਰਹੀ, ਚਲੋ ਬਹੁਤ ਵਧੀਆ ਕਰਾਈ ਜਾਣ, ਕੋਈ ਇਤਰਾਜ਼ ਨਹੀਂ।
ਜੀ।
ਨਾਲ ਜਿਹੜੀ ਆਪਣੀ ਦੁਕਾਨ ਆ ਮੇਰੇ ਬ੍ਰਦਰ ਦੀ ਬਿਲਡਿੰਗ ਬਨੇਰ ਮਸਲਾ ਦੇ, ਠੀਕ ਹੈ ਜੀ, ਸਾਨੂੰ ਇਹ ਇਤਰਾਜ਼ ਜੀ, ਚਲੋ ਬਣਾਉਣ ਬਹੁਤ ਵਧੀਆ ਹੈ, ਠੀਕ ਹੈ, ਕੋਈ ਚਾਰ ਫੁੱਟ ਜਗ੍ਹਾ ਛੱਡ ਕੇ ਬਣਾ, ਯਾਨੀ ਕਿ ਮਿੱਟੀ ਨਾਲ ਨਾਲ ਚੱਕਣ ਕਿਉਂ ਨਹੀਂ ਸਾਰੀ ਖਾਲੀ ਕਰਤੀ, ਦੇਖ ਲਓ ਤੁਸੀਂ ਆਪ ਹੀ ਨਹੀਂ ਖਾਲੀ ਕਰਤੀ, ਦੁਕਾਨ ਡਿੱਗ ਕੇ ਜ਼ਿੰਮੇਵਾਰ ਕੌਣ ਹੈ? ਕੋਈ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਸਾਡੇ ਕੋਲ ਡਿਗਰੀ ਜੀ, ਜੋ ਕੋਰਟ ਦੇ ਆਰਡਰ ਹੈਗੇ ਨੇ।
ਮੈਂ ਤੁਹਾਡਾ ਜੇ ਪੋਜੀਸ਼ਨ ਹੈ ਤੁਹਾਡਾ
ਤਾਂ ਇਹ ਦੇਖੋ ਜੀ, ਸਾਡੇ ਕੋਰਟ ਦੀ ਡਿਗਰੀ।
ਚਾਰ ਫੁੱਟ ਜਗ੍ਹਾ ਛੱਡ ਕੇ ਖੁਦਾਈ ਕੀਤੀ
ਕੇ ਬਣਾ ਦੇ।
ਮਤਲਬ ਉਹ ਚਾਰ ਫੁੱਟ ਜਿਹੜੀ ਜਗ੍ਹਾ ਛੱਡਣ ਨੂੰ ਤੁਸੀਂ ਕਹਿ ਰਹੇ ਹੋ, ਉਹ ਪੰਚਾਇਤ ਦੀ ਹੈ ਕਿ ਤੁਹਾਡੀ ਹੈ?
ਨਹੀਂ, ਪੰਚਾਇਤ ਦੀ।
ਪੰਚਾਇਤ ਦੀ।
ਮਿੱਟੀ ਨਾਲ ਛੱਡ ਦੇ।
ਬਸ ਇਹਤਿਆਤ ਦੇ ਤੌਰ ਤੇ ਥੋੜਾ ਸਾਵਧਾਨ ਨਾਲ ਕੰਮ ਕੀਤਾ ਜਾਵੇ ਤੁਹਾਡੀ ਮੰਗ।
ਜੋ ਸਭ ਠੀਕ ਹੈ ਜੀ।
ਤੇ ਪੰਚਾਇਤ ਦਾ ਕੀ ਕਹਿਣਾ ਹੈ?
ਦੇਖੋ ਜੀ, ਅਸੀਂ ਆਦੀ ਛੱਡ ਕੇ ਬਣਾਈ ਸੀ। ਆਪਣੀ ਨੱਬੇ ਫੁੱਟ ਜਗ੍ਹਾ ਹੈ ਜੀ।
ਪੰਚਾਇਤ ਦਾ ਮੈਂ ਸਮਝ ਗਿਆ, ਪੰਚਾਇਤ ਦਾ ਕੀ ਕਹਿਣਾ ਹੈ?
ਪੰਚਾਇਤ ਦਾ ਕਹਿਣਾ, ਪੰਚਾਇਤ ਕਹਿੰਦੀ ਜੀ ਅਸੀਂ ਸਾਰੀ ਨੀਹਾਂ ਸਾਫ਼ ਕਰਾਂਗੇ, ਦੁਕਾਨਾਂ ਪੱਟਾਂਗੇ, ਕਿ ਉਹ ਪੱਟਣਗੇ ਜੀ।
ਹੁਣ ਕੀ ਫੈਸਲਾ ਹੋਇਆ ਹੈ?
ਅਸੀਂ ਇਹ ਕਹਿੰਦੇ ਜੀ, ਫੈਸਲਾ ਅਜੇ ਤੱਕ ਕੋਈ ਗੱਲ ਨਹੀਂ ਹੋਈ, ਉਹਨਾਂ ਨੇ ਆਪ ਹੀ ਅਜੇ ਤੱਕ ਥੋੜੀ ਚਾਰ ਫੁੱਟ ਛੱਡ ਕੇ ਕਰਨ ਲੱਗ ਰਿਹਾ। ਚਲੋ ਕਰ ਲੈਣ ਚਾਰ ਫੁੱਟ, ਸਾਨੂੰ ਕੋਈ ਇਤਰਾਜ਼ ਨਹੀਂ।
ਕੀ ਮੰਗ ਕਰਦੇ ਹੋ?
ਮੰਗੇ ਕਰਨੇ ਜੀ, ਪ੍ਰਸ਼ਾਸਨ ਨੇ ਕਰਨੇ ਜੀ, ਸਾਡੇ ਕੋਲ ਦੇਖੋ ਕੋਰਟ ਨੂੰ ਚੈਲੰਜ ਕਰ ਰਹੇ ਨੇ, ਕੋਰਟ ਨੂੰ ਚੈਲੰਜ ਕਰ ਰਹੇ ਨੇ, ਸਾਡੀ ਜਗ੍ਹਾ ਦੇਖੋ ਧੱਕੇ ਨਾਲ ਪੱਟੀ ਜਾਂ ਤਾਂ ਗਲਤ ਹੈ ਜੀ।
ਮਤਲਬ ਫਿਲਹਾਲ ਇੱਕ ਵਾਰ ਰੁਕ ਗਏ ਨੇ, ਜੇਕਰ ਅਹ, ਖੁਦਾਈ ਕਰਨਗੇ ਦੁਕਾਨਾਂ ਨੂੰ ਨੁਕਸਾਨ ਹੋਣ ਦਾ ਹੋਣਗੇ।
ਹਾਂਜੀ।
ਕੀ ਨਾਮ ਹੈ ਜੀ?
ਪਾਸ਼ਾ ਬਾਈ।
ਅਹ, ਸਰਪੰਚ ਹੋ ਮੌਜੂਦਾ ਤੁਸੀਂ?
ਹਾਂਜੀ।
ਕੀ ਅੱਜ ਮੁੱਦਾ ਖੜਾ ਹੋਇਆ ਹੈ ਜੀ?
ਮੁੱਦਾ ਖੜਾ ਹੋਇਆ ਜੀ, ਇਹ ਪੰਚਾਇਤੀ ਕੰਧ ਅੱਗੇ ਸਾਡੀ ਇੱਥੇ ਬਣੀ ਹੋਈ ਹੈ।
ਜੇ ਬੱਚੇ ਹੁਣ ਅੱਜ ਬਣਾਉਣ ਲੱਗੇ ਨੇ, ਦੋ ਕਹਿੰਦੇ ਪਿੱਛੇ ਵਾਪਸ ਕਰਾਇਆ ਸਾਰਾ ਛੱਪੜ।
ਆਇਆ ਆਇਆ।
ਕੰਮ ਨਹੀਂ ਚੱਲਣ ਦਿੰਦੇ, ਕੰਮ ਨਹੀਂ ਸਾਡਾ ਚੱਲਣ ਦਿੰਦੇ।
ਕੀ ਮਤਲਬ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਅਸੀਂ ਤਾਂ ਕੰਮ ਕਰਨਾ ਚਾਹੁੰਦੇ ਹਾਂ, ਪਿੰਡ ਦਾ ਸੁਧਾਰ ਕਰਨਾ ਚਾਹੁੰਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਰਮਨ ਕੁਮਾਰ ਜੀ ਮੇਰਾ।
ਰਮਨ ਜੀ, ਕੀ ਮੁੱਦਾ ਖੜਾ ਹੋਇਆ ਅੱਜ?
ਮੁੱਦਾ ਜੀ ਦੇਖੋ ਜੀ, ਸਾਡੇ ਤਾਂ ਅੱਗੇ ਪੰਦਰਾਂ ਸਾਲਾਂ ਬਾਅਦ ਅੱਜ ਪਿੰਡ ਦਾ ਕੰਮ ਸ਼ੁਰੂ ਹੋ ਰਿਹਾ ਜੀ। ਪੰਦਰਾਂ ਸਾਲ ਹੋ ਗਏ ਜੀ, ਇੱਥੇ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਅਸੀਂ ਨੌਜਵਾਨ ਸਾਰੇ ਇਕੱਠੇ ਹੋ ਕੇ ਪਿੰਡ ਦੇ ਵਿਕਾਸ ਲਈ, ਜੋ ਕਿ ਸਾਰੀ ਪੰਚਾਇਤ ਸਾਡੇ ਨਾਲ ਹੈ ਜੀ, ਬਦਲਾਵ ਕੀਤਾ ਸੀ। ਉਸ ਬਦਲਾਅ ਪਿੱਛੇ ਅੱਜ ਆਹ ਕੂੜਾ ਕਰਕਟ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਅੱਜ ਅਸੀਂ ਕੰਮ ਸ਼ੁਰੂ ਕੀਤਾ ਤਾਂ ਅਹ, ਬਈ ਪਾਣੀ ਦੀ ਸਮੱਸਿਆ ਦਾ ਹੱਲ ਕੱਢਣ ਵਾਸਤੇ ਜੀ ਇੱਥੇ ਸਾਡੇ ਆਪਣੇ ਪ੍ਰੋਜੈਕਟ ਬਣ ਰਿਹਾ ਜੀ ਖੂਹਾਂ ਦਾ ਜੀ, ਤੇ ਥਾਪਰ ਮਾਡਲ ਜਿਹਨੂੰ ਕਹਿੰਦੇ ਜੀ। ਤੇ ਉਸ ਵਿੱਚ ਪੁਰਾਣਾ ਜਿਹੜੇ ਸਾਬਕਾ ਸਰਪੰਚ ਨੇ ਉਹ ਵਿਘਨ ਪਾ ਰਹੇ ਨੇ ਤਾਂ ਜੋ ਪਿੰਡ ਦਾ ਵਿਕਾਸ ਨਾ ਹੋ ਸਕੇ, ਕਿਉਂਕਿ ਉਹਨਾਂ ਨੇ ਪਿਛਲੇ ਦਿਨਾਂ ਬਹੁਤ ਮਾੜੇ ਕੰਮ ਕੀਤੇ ਨੇ ਪਿੰਡ 'ਚ, ਤੇ ਇਸੇ ਮੁੱਦੇ ਤੇ ਸਾਰੇ ਇਕੱਠੇ ਹੋਏ ਸੀ।
ਜੀ, ਕੀ ਹੱਲ ਦੇਖਦੇ ਹੋ ਵੀ ਜਿਹੜਾ ਮੰਨ ਲਓ ਉਹਨਾਂ ਦਾ ਖਦਸ਼ਾ ਹੈ ਵੀ ਜੇਕਰ ਬਿਲਕੁਲ ਨਾਲੋਂ ਮਿੱਟੀ ਲਾਏਗੀ, ਦੁਕਾਨਾਂ ਨੁਕਸਾਨੀਆਂ ਜਾ ਸਕਦੀਆਂ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਦੁਕਾਨਾਂ ਦਾ ਇੱਕ ਬਹਾਨਾ ਹੈਗਾ ਜੀ। ਤੁਸੀਂ ਆਹ ਵੇਖ ਲਓ ਪੰਚਾਇਤ ਦੀ ਦੀਵਾਰ ਕਿੱਥੇ ਹੋਈ ਏ, ਦੀਵਾਰ ਦੇ ਉੱਤੇ ਤਾਂ ਦੁਕਾਨਾਂ ਉਸਰੀਆਂ ਪਈਆਂ ਜੀ। ਉਹ ਤਾਂ ਇੱਕ ਮੁੱਦਾ ਹੈ ਜੀ ਵਿਘਨ ਪਾਉਣ ਦਾ ਜੀ।
ਮਤਲਬ ਕਿ ਅਹ, ਜਿਹੜੀ ਹੁਣ ਖੁਦਾਈ ਸ਼ੁਰੂ ਕਰਾਈ ਗਈ, ਮੈਂ ਜੋ ਦੇਖ ਪਾ ਰਿਹਾ ਵੀ ਚਾਰ ਫੁੱਟ ਤੁਸੀਂ ਛੱਡ ਦਿੱਤਾ ਹੈ, ਤੁਸੀਂ ਵੀ ਇਨਸਾਨੀਅਤ ਦੇ ਨਾਤੇ ਥੋੜੀ ਜਗ੍ਹਾ ਛੱਡਤੀ ਏ, ਲੇਕਿਨ ਫਿਊਚਰ ਦੇ ਵਿੱਚ ਇਹਨਾਂ ਨੂੰ ਥੋੜਾ ਥੋੜਾ ਕੱਟ ਕੇ ਚੈੱਕ ਕੀਤਾ ਜਾਏਗਾ ਵੀ ਦੀਵਾਰ ਕਿੱਥੇ ਤੱਕ ਹੈ।
ਹਾਂਜੀ ਹਾਂਜੀ ਹਾਂਜੀ। ਦੀਵਾਰ ਤਾਂ ਦੇਖੋ ਤੁਸੀਂ ਹੁਣ ਅਹ, ਕੈਮਰਾ ਵੇਖ ਲਓ ਤੁਸੀਂ, ਤੁਹਾਡੇ ਸਾਹਮਣੇ ਫਿਊਚਰ ਵਿੱਚ ਕੀ ਹੁਣੇ ਵੇਖੋ ਤੁਸੀਂ, ਤੁਸੀਂ ਫਿਊਚਰ ਕੀ ਹੁਣੇ ਵੇਖੋ ਦੀਵਾਰ ਦਾ ਕਿੱਥੇ ਰੱਖੀ ਹੋਈ।
ਮਿੱਟੀ ਮਿੱਟੀ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਬਿਲਕੁਲ ਦੀਵਾਰ ਦੇ ਨਾਲ ਤੱਕ ਉਤਾਰੀ ਜਾਏਗੀ?
ਦੀਵਾਰ ਦੇ ਉੱਪਰ ਇਹਨਾਂ ਨੇ ਦ- ਅਹ, ਕ- ਦੁਕਾਨਾਂ ਉਸਾਰੀਆਂ ਨੇ। ਉਹ ਰੌਲਾ ਚੱਲ ਰਿਹਾ। ਪਹਿਲੀ ਗੱਲ ਪੰਚਾਇਤ ਦੀ ਜਗ੍ਹਾ ਹੈਗੀ, ਅਸੀਂ ਤ- ਕਰਾ- ਕਢਾ ਰਹੇ ਹਾਂ ਡਾਕੂਮੈਂਟ, ਡਾਕੂਮੈਂਟ ਤੁਹਾਨੂੰ ਸਾਰੇ ਦਿਖਾ ਵੀ ਦਿਆਂਗੇ।
ਕੋਈ ਕੋਈ ਹਾਂ ਡਿਗਰੀ ਕੋਈ ਡਿਗਰੀ ਦਾ ਜ਼ਿਕਰ ਕਰ ਰਹੇ ਨੇ ਵੀ ਉਹ ਡਿਗਰੀ ਉਹਨਾਂ ਦੇ ਹੱਕ 'ਚ ਹੈਗੀ, ਉਹਨਾਂ ਨੇ ਉਹਨਾਂ ਦਾ ਵੀ ਕਹਿਣਾ ਵੀ ਕੁਝ ਜਗ੍ਹਾ ਛੱਡ ਕੇ ਅਸੀਂ ਬਣਾਈਆਂ ਨੇ।
ਦੇਖੋ ਜੀ, ਉਹਦਾ ਹੱਕ ਚ ਹੈਗੀ ਹੈ ਤਾਂ ਉਹਦਾ ਕਾਗਜ਼ ਸਾਰੇ ਆ ਜਾਣਗੇ, ਅਸੀਂ ਵੀ ਦਿਖਾ ਦਿਆਂਗੇ, ਉਹ ਵੀ ਦਿਖਾ ਦੇਣਗੇ।
ਫਿਲਹਾਲ ਬਾਕੀ ਜਗ੍ਹਾ ਸਫਾਈ ਕਰਵਾਈ ਜਾਏ।
ਹਾਂਜੀ ਹਾਂਜੀ, ਬਾਕੀ ਜਗ੍ਹਾ ਤੇ ਸਫਾਈ ਕਰਾ ਦੇ।
ਜਿੱਦਾਂ ਤੁਸੀਂ ਦੱਸੋ ਥਾਪਰ ਮਾਡਲ ਤੇ ਇੱਥੇ ਡਿੱਗੀਆਂ ਬਣਾਈਆਂ ਜਾਣਗੀਆਂ ਜਿਹਨਾਂ ਨਾਲ ਪਾਣੀ ਅਹ, ਸਾਫ਼ ਕੀਤਾ ਜਾਏਗਾ।
ਹਾਂਜੀ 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 ਠੀਕ।
ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਸਰ ਜੀ ਆਹੀ ਕਰਦੇ ਆ ਵੀ ਸਾਡਾ ਸਾਥ ਦਿਓ ਤਾਂ ਜੋ ਅਸੀਂ ਪਿੰਡ ਦੇ ਵਿਕਾਸ ਵੱਧ ਤੋਂ ਵੱਧ ਕਰਾ ਸਕੀਏ ਜੀ। ਧੰਨਵਾਦ।
ਹਾਂ ਸਰ, ਕੀ ਮੁੱਦਾ ਹੈ ਜੀ ਅੱਜ ਦਾ?
ਮੁੱਦਾ ਸਰ ਕੁਛ ਨਹੀਂ, ਇਹ ਇੱਥੇ ਆਪਣੇ ਡੀਸੀ ਸਾਹਿਬ ਦੀ ਹਦਾਇਤਾਂ ਅਨੁਸਾਰ ਇਹ ਜਿਹੜਾ ਪਿੰਡਾਂ ਵਿੱਚ ਥਾਪਰ ਮਾਡਲ ਬਣ ਰਹੇ ਨੇ, ਅਸੀਂ ਉਹ ਥਾਪਰ ਮਾਡਲ ਦਾ ਕੰਮ ਸ਼ੁਰੂ ਕੀਤਾ ਹੋਇਆ ਜੀ। ਤੇ ਕੁਝ ਦੁਕਾਨਾਂ ਨੇ ਜਿਹੜੀਆਂ ਇਹ ਆਪਣੇ ਸਾਡੇ ਜ਼ਮੀਨ ਦੇ ਹੀ ਇਹ ਜਿਹੜੀਆਂ ਹੈਗੀਆਂ ਪੰਚਾਇਤੀ ਜ਼ਮੀਨ ਦੇ ਵਿੱਚ ਹੀ ਆਉਂਦੀਆਂ ਨੇ, ਤੇ ਇਹ ਥੋੜਾ ਜਿਹਾ ਕਹਿੰਦੇ ਸੀ ਵੀ ਅਸੀਂ ਇੱਥੋਂ ਜਗ੍ਹਾ ਜ਼ਿਆਦਾ ਛੱਡੋ, ਪਰ ਉਨੀ ਜਗ੍ਹਾ ਅਸੀਂ ਛੱਡ ਨਹੀਂ ਸਕਦੇ ਜਿੰਨੀ ਇਹ ਕਹਿੰਦੇ ਸੀ।
ਫਿਰ ਇਹਦਾ ਕੀ ਹੱਲ ਦੇਖਦੇ ਹੋ, ਨਿਸ਼ਾਨਦੇਹੀ ਕਰਵਾਈ ਜਾਏਗੀ?
ਇਹਦਾ ਹਾਲੇ ਹੀ ਸਵੇਰੇ ਨਿਸ਼ਾਨਦੇਹੀ ਕਰਵਾਵਾਂਗੇ, ਪਟਵਾਰੀ ਸਾਹਿਬ ਨੂੰ ਬੁਲਾ ਕੇ ਐਪਲੀਕੇਸ਼ਨ ਦੇਵਾਂਗੇ ਪਟਵਾਰੀ ਸਾਹਿਬ ਦੇ, ਤੇ ਆਪਣਾ ਨਿਸ਼ਾਨਦੇਹੀ ਕਰਾਵਾਂਗੇ, ਜੋ ਵੀ ਮਸਲਾ ਹੱਲ ਹੁੰਦਾ ਉਹ ਕਰਾਂਗੇ।
Thank you sir.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।